ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਜ਼ਿੰਦਗੀ ਦੇ ਰੰਗ, ਭਾਗ ਦੂਜਾ ਅਤੇ ਅਖੀਰਲਾ। ਇਸ ਨੂੰ ਲਿਖਿਆ ਹੈ ਮਨਪ੍ਰੀਤ ਸਿੰਘ ਜੀ ਨੇ। ਪਹਿਲਾ ਭਾਗ ਤੁਸੀਂ ਸੁਣਿਆ, ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਦੂਜਾ ਭਾਗ ਵੀ ਜ਼ਰੂਰ ਪਸੰਦ ਆਵੇਗਾ। ਫਿਰ ਦੁਪਹਿਰ ਕੁ ਨੂੰ ਵਿਚੋਲੇ ਦਾ ਦੁਬਾਰਾ ਫੋਨ ਆਇਆ ਬਾਪੂ ਨੂੰ। ਫੋਨ ਚੁੱਕਣ ਤੇ ਆਖਣ ਲੱਗਾ, ਕਿਵੇਂ ਕਰਨਾ ਹੈ ਹੁਣ ਫਿਰ ਤੁਸੀਂ? ਕੀ ਆਖਾਂ ਮੁੰਡੇ ਵਾਲਿਆਂ ਨੂੰ ਮੈਂ? ਬਾਪੂ ਜੀ ਕਹਿੰਦੇ, ਮੇਰਾ ਉਹੀ ਪਹਿਲਾਂ ਵਾਲਾ ਜਵਾਬ ਹੀ ਹੈ, ਜਿੰਨਾ ਚਿਰ ਤੁਸੀਂ ਤੱਕ ਤੁਸੀਂ ਮੁੰਡੇ ਨਾਲ ਨਹੀਂ ਸਾਨੂੰ ਮਿਲਾਉਂਦੇ, ਸਾਨੂੰ ਓਨਾ ਚਿਰ ਤੱਕ ਸਾਡੇ ਵੱਲੋਂ ਨਾਂਹ ਹੀ ਸਮਝੋ। ਉਹ ਅੱਗਿਓਂ ਹੋਰ ਹੀ ਕਹਾਣੀ ਛੇੜ ਕੇ ਬੈਠ ਗਿਆ। ਕਹਿੰਦਾ, ਤੁਸੀਂ ਤਾਂ ਐਵੇਂ ਵਹਿਮ ਪਾਲ ਕੇ ਬੈਠੇ ਹੋ ਮੁੰਡੇ ਬਾਰੇ। ਮੇਰੇ ਉੱਤੇ ਯਕੀਨ ਰੱਖੋ, ਅਗਰ ਮੁੰਡਾ ਕੋਈ ਨਸ਼ਾ ਪੱਤਾ ਕਰਦਾ ਹੋਵੇ ਜਾਂ ਫਿਰ ਉਸਨੂੰ ਕੋਈ ਹੋਰ ਐਬ ਹੋਵੇ ਤਾਂ ਫਿਰ ਤੁਹਾਡੀ ਜੁੱਤੀ ਤੇ ਮੇਰਾ ਸਿਰ ਹੋਵੇਗਾ। ਸ਼ਾਇਦ ਇੰਨੀਆਂ ਗੱਲਾਂ ਕਾਫੀ ਸਨ ਬਾਪੂ ਨੂੰ ਯਕੀਨ ਦਿਵਾਉਣ ਲਈ। ਫਿਰ ਵੀ ਉਸਨੇ ਬਾਪੂ ਨੂੰ ਲਾਰਾ ਲਾ ਦਿੱਤਾ ਕਿ ਕੱਲ੍ਹ ਨੂੰ ਉਹ ਤੁਹਾਨੂੰ ਮੁੰਡੇ ਨਾਲ ਮਿਲਾ ਦੇਵੇਗਾ। ਬਾਪੂ ਨੇ ਵੀ ਹੂੰ ਹਾਂ ਕਰਕੇ ਵਿਚੋਲੇ ਦੀ ਗੱਲ ਮੰਨ ਲਈ। ਫਿਰ ਬੇਬੇ ਮੈਨੂੰ ਆਖਣ ਲੱਗੀ, ਆਹ ਦੇਖ ਲੈ, ਹੁਣ ਤਾਂ ਵਿਚੋਲਾ ਵੀ ਹਰ ਗੱਲ ਦੀ ਗਰੰਟੀ ਚੁੱਕੀ ਫਿਰਦਾ ਹੈ ਤੇ ਤੂੰ ਕੁੜੀਏ ਤਾਂ ਵੀ ਯਕੀਨ ਨਹੀਂ ਕਰਦੀ। ਦੇਖੀਂ ਕਿਤੇ ਹੁਣ ਸਾਰਿਆਂ ਸਾਹਮਣੇ ਸਾਡੀ ਬੇਇੱਜ਼ਤੀ ਨਾ ਕਰਵਾ ਦੇਈਂ। ਐਦਾਂ ਨਾ ਹੋਵੇ ਕਿ ਕੱਲ੍ਹ ਨੂੰ ਤੂੰ ਰਿਸ਼ਤੇ ਲਈ ਮਨ੍ਹਾ ਕਰਕੇ ਸਾਡੇ ਸਿਰ ਨੀਵੇਂ ਕਰਵਾ ਦੇਵੇਂ। ਰਿਸ਼ਤੇਦਾਰੀ ਅੱਗੇ ਹੈਗੀ ਐ। ਇਹ ਗੱਲ ਮੇਰੀ ਤੂੰ ਆਪਣੇ ਦਿਮਾਗ ਵਿੱਚ ਬਿਠਾ ਲੈ ਕਿ ਅਗਰ ਤੇਰੀ ਕਿਸੇ ਕਰਤੂਤ ਕਾਰਨ ਇਹ ਰਿਸ਼ਤਾ ਟੁੱਟ ਗਿਆ ਤਾਂ ਬਾਪੂ ਤੇਰੇ ਨੇ ਮੁੜ ਕੇ ਤੇਰੇ ਲਈ ਕੋਈ ਰਿਸ਼ਤਾ ਹੋਰ ਨਹੀਂ ਭਾਲਣ ਜਾਣਾ। ਫਿਰ ਬੈਠੀ ਰਹੀਂ ਸਾਰੀ ਉਮਰ ਘਰ ਵਿੱਚ ਹੀ। ਇਹ ਸਭ ਗੱਲ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਾ। ਕਿਵੇਂ ਮੇਰੀ ਮਾਂ, ਆਪਣੀ ਮਾਂ ਹੀ ਮੇਰੀ ਦੁਸ਼ਮਣ ਬਣੀ ਹੋਈ ਹੈ। ਹੁਣ ਤਾਂ ਮੈਨੂੰ ਖੁਦ ਉੱਤੇ ਵੀ ਡਾਊਟ ਹੋਣ ਲੱਗ ਪਿਆ ਸੀ, ਕਿਤੇ ਮੈਂ ਹੀ ਤਾਂ ਨਹੀਂ ਹੱਦ ਨਾਲੋਂ ਜ਼ਿਆਦਾ ਸੋਚ ਰਹੀ ਇਸ ਬਾਰੇ। ਉਸ ਤੋਂ ਬਾਅਦ ਵਾਰੀ ਆਈ ਮੇਰੀ ਛੋਟੀ ਭੈਣ ਦੇ ਬੋਲਣ ਦੀ। ਕਹਿੰਦੀ, ਇਹਦੇ ਨਖਰੇ ਹੀ ਸੁਣੀ ਚੱਲੋ ਬਸ ਸਾਰਾ ਦਿਨ। ਜਦ ਵਿਚੋਲਾ ਗਰੰਟੀ ਲੈਂਦਾ ਤਾਂ ਮੁੰਡਾ ਠੀਕ ਹੀ ਹੋਵੇਗਾ। ਤੁਸੀਂ ਇਹਦੀ ਨਾ ਸੁਣੋ ਹੁਣ। ਚੁੱਪਚਾਪ ਕੱਲ੍ਹ ਨੂੰ ਜਾਣ ਦੀ ਤਿਆਰੀ ਕਰੋ। ਇਹਨੂੰ ਸੋਚਣ ਦਿਓ ਜੋ ਸੋਚਦੀ ਐ, ਇਕੱਲੀ ਬੈਠੀ ਇੱਥੇ। ਸਭ ਆਪੋ ਆਪਣੇ ਕੰਮ 'ਚ ਰੁੱਝ ਗਏ। ਮੈਂ ਇਕੱਲੀ ਖੜੋਤੀ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਤੇ ਨਾਲੇ ਰੱਬ ਨਾਲ ਸ਼ਿਕਾਇਤਾਂ ਕਰ ਰਹੀ ਸੀ ਕਿ ਹੇ ਰੱਬਾ, ਇਹ ਕੈਸੀ ਖੇਡ ਤੂੰ ਖੇਡ ਰਿਹਾ ਮੇਰੇ ਨਾਲ। ਕਦੇ ਫੈਸਲਾ ਮੇਰੇ ਹੱਕ ਵਿੱਚ ਸੁਣਾ ਦਿੰਦਾ ਹੈ ਤੇ ਕਦੇ ਮੇਰੇ ਖਿਲਾਫ ਹੋ ਜਾਂਦਾ ਹੈ।
ਮੈਂ ਹੁਣ ਤੇਰੀ ਸ਼ਿਕਾਇਤ ਦੱਸ ਭਲਾ ਕਿਹਨੂੰ ਜਾ ਕੇ ਕਰਾਂ? ਬੜੀ ਉਲਝਣ ਵਿੱਚ ਸੀ ਮੈਂ। ਖੈਰ ਚੱਲੋ, ਇੱਕ ਤਾਂ ਉਮੀਦ ਤਾਂ ਸੀ ਤੇ ਘੱਟੋ ਘੱਟ ਹੁਣ ਮੁੰਡੇ ਨੂੰ ਮਿਲਣ ਦਾ ਮੌਕਾ ਤਾਂ ਮਿਲ ਰਿਹਾ ਮੈਨੂੰ। ਪਰ ਇਸ ਮੌਕੇ ਤੇ ਵੀ ਮੈਨੂੰ ਕੋਈ ਜ਼ਿਆਦਾ ਯਕੀਨ ਨਹੀਂ ਸੀ, ਕਿਉਂਕਿ ਪਹਿਲਾਂ ਵੀ ਦੋ ਵਾਰ ਮੁੰਡਾ ਮਿਲਣ ਤੋਂ ਮੁੱਕਰ ਚੁੱਕਾ ਸੀ। ਅਗਲੇ ਦਿਨ ਅਸੀਂ ਸਮੇਂ ਸਿਰ ਹੀ ਵਿਚੋਲੇ ਦੇ ਘਰ ਪਹੁੰਚ ਗਏ। ਮੁੰਡੇ ਵਾਲਿਆਂ ਨੂੰ ਵੀ ਸਾਡੇ ਨਾਲ ਮਿਲਵਾਉਣ ਲਈ ਵਿਚੋਲੇ ਨੇ ਆਪਣੇ ਘਰ ਹੀ ਬੁਲਾਇਆ ਹੋਇਆ ਸੀ। ਅਸੀਂ ਸਾਰੇ ਇੱਕ ਅਲੱਗਾ ਕਮਰੇ 'ਚ ਬੈਠੇ ਚਾਹ ਪੀ ਰਹੇ ਸੀ ਕਿ ਇੰਨੇ ਨੂੰ ਸਾਨੂੰ ਮੁੰਡੇ ਵਾਲਿਆਂ ਦੇ ਆਉਣ ਦੀ ਬਿੜਕ ਲੱਗੀ। ਕੁਝ ਹੀ ਦੇਰ ਬਾਅਦ ਵਿਚੋਲਾ ਕਮਰੇ ਵਿੱਚ ਦਾਖਲ ਹੁੰਦਾ ਹੈ। ਉਸ ਦੇ ਨਾਲ ਇੱਕ ਸਰਦਾਰ ਮੁੰਡਾ ਵੀ ਸੀ। ਵਿਚੋਲਾ ਉਸ ਮੁੰਡੇ ਨਾਲ ਸਾਡਾ ਰਾਬਤਾ ਕਰਾਉਂਦਾ ਹੋਇਆ ਬੋਲਿਆ, "ਹਾਂਜੀ, ਮਿਲ ਲਵੋ ਮੁੰਡੇ ਨੂੰ।" ਇੰਨੇ ਨੂੰ ਸਾਡੇ ਨਾਲ ਆਈ ਮੇਰੀ ਤਾਈ ਦੀ ਨੂੰਹ ਬੋਲੀ, "ਇੱਥੇ ਸਾਰਿਆਂ ਸਾਹਮਣੇ ਨਹੀਂ।" ਉਸਨੇ ਬਾਕੀ ਸਾਰਿਆਂ ਨੂੰ ਕਮਰੇ 'ਚੋਂ ਬਾਹਰ ਜਾਣ ਦੀ ਬੇਨਤੀ ਕੀਤੀ। ਬਾਪੂ ਨੂੰ ਵੀ ਭਾਬੀ ਦੀ ਤੇਜ਼ ਬੁੱਧੀ ਉੱਤੇ ਯਕੀਨ ਸੀ, ਇਸ ਲਈ ਉਹ ਬਾਕੀਆਂ ਨੂੰ ਲੈ ਕੇ ਹੋਰ ਕਮਰੇ ਵਿੱਚ ਚਲੇ ਗਏ। ਭਾਬੀ ਨੇ ਮੁੰਡੇ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ, ਪਰ ਮੁੰਡਾ ਥੋੜ੍ਹਾ ਸੰਗ ਰਿਹਾ ਸੀ। ਫਿਰ ਭਾਬੀ ਨੇ ਥੋੜ੍ਹੇ ਆਸਾਨ ਸਵਾਲਾਂ ਤੋਂ ਸ਼ੁਰੂ ਕੀਤਾ, ਜਿਵੇਂ ਨਾਮ, ਪੜ੍ਹਾਈ, ਕੀ ਕਰਦੇ ਹੋ ਵਗੈਰਾ ਵਗੈਰਾ। ਇਹ ਤਰਕੀਬ ਸਫਲ ਸਾਬਤ ਹੋਈ ਤੇ ਮੁੰਡੇ ਨੇ ਸਵਾਲਾਂ ਦੇ ਜਵਾਬ ਦੇਣੇ ਸ਼ੁਰੂ ਕਰ ਦਿੱਤੇ। ਉਸ ਨੇ ਦੱਸਿਆ ਕਿ ਉਹ ਪਲੱਸ ਟੂ ਪਾਸ ਹੈ ਤੇ ਖੇਤੀਬਾੜੀ ਕਰਦਾ ਹੈ। ਫਿਰ ਭਾਬੀ ਨੇ ਉਸ ਕੋਲੋਂ ਦੇਖਾ ਦਿਖਾਈ ਵਾਲੇ ਦਿਨ ਨਾ ਆਉਣ ਦਾ ਕਾਰਨ ਪੁੱਛਿਆ ਤਾਂ ਉਸਨੇ ਇੰਨਾ ਕੁ ਹੀ ਜਵਾਬ ਦਿੱਤਾ ਕਿ ਉਸਨੂੰ ਘਰਦਿਆਂ ਨੇ ਇੱਕ ਦਿਨ ਪਹਿਲਾਂ ਹੀ ਇਸ ਬਾਰੇ ਦੱਸਿਆ ਸੀ। ਫਿਰ ਭਾਬੀ ਨੇ ਮੇਰਾ ਨਾਮ ਲੈਂਦਿਆਂ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਨੂੰ ਵੀ ਅਸੀਂ ਇੱਕ ਦਿਨ ਪਹਿਲਾਂ ਹੀ ਦੱਸਿਆ ਸੀ, ਪਰ ਇਹ ਤਾਂ ਆ ਗਈ ਸੀ, ਫੇਰ ਵੀ ਤੁਸੀਂ ਕਿਉਂ ਨਹੀਂ ਪਹੁੰਚੇ ਉਸ ਦਿਨ? ਮੁੰਡਾ ਥੋੜ੍ਹਾ ਸ਼ਰਮਾਉਂਦਾ ਹੋਇਆ ਬੋਲਿਆ, "ਉਸ ਦਿਨ ਮੈਨੂੰ ਖੇਤ ਵਿੱਚ ਬਹੁਤ ਕੰਮ ਸੀ।" ਭਾਬੀ ਥੋੜ੍ਹਾ ਸੋਚ ਕੇ ਵਿਚਾਰ ਕੇ ਬੋਲੀ, "ਪਰ ਉੱਥੇ ਤਾਂ ਤੁਹਾਡਾ ਭਰਾ ਵੀ ਆਇਆ ਹੋਇਆ ਸੀ, ਉਹ ਕਿਉਂ ਨਹੀਂ ਰੁਕ ਸਕਿਆ ਖੇਤ ਦੇ ਕੰਮ ਲਈ?" ਇਸ ਗੱਲ ਦਾ ਉਸ ਮੁੰਡੇ ਨੇ ਕੋਈ ਜਵਾਬ ਨਹੀਂ ਦਿੱਤਾ, ਬਸ ਬੁੱਤ ਬਣਿਆ ਸਾਡੇ ਵੱਲ ਵੇਖ ਕੇ ਮੁਸਕਰਾ ਰਿਹਾ ਸੀ। ਭਾਬੀ ਨੇ ਅਗਲਾ ਸਵਾਲ ਕੀਤਾ, "ਅਸੀਂ ਜਦੋਂ ਤੁਹਾਨੂੰ ਦੁਬਾਰਾ ਮਿਲਣ ਲਈ ਬੁਲਾਇਆ ਸੀ, ਉਦੋਂ ਕਿਉਂ ਨਹੀਂ ਆਏ ਫੇਰ?" ਉਹ ਅੱਗਿਓਂ ਮੁਸਕਰਾਉਂਦਾ ਹੋਇਆ ਬੋਲਿਆ, "ਆਉਣਾ ਸੀ ਮੈਂ, ਪਰ ਮੇਰੇ ਪੈਰ 'ਤੇ ਚਾਹ ਡੁੱਲ੍ਹ ਗਈ ਸੀ ਉਸ ਦਿਨ।" ਨਾ ਜਾਣੇ ਮੈਨੂੰ ਉਸ ਦੇ ਇਹ ਸਾਰੇ ਜਵਾਬ ਤੋਤਾ ਰਟਣੀ ਵਾਲੇ ਕਿਉਂ ਲੱਗ ਰਹੇ ਸਨ।
ਭਾਬੀ ਨੇ ਫਿਰ ਪੁੱਛਿਆ, ਤੁਸੀਂ ਗੁਰਦੁਆਰੇ ਜਾਂਦੇ ਹੋ? ਉਸ ਨੇ ਅੱਗੋਂ ਨਾਂਹ ਵਿੱਚ ਜਵਾਬ ਦਿੱਤਾ। ਭਾਬੀ ਉਸ ਦਾ ਜਵਾਬ ਸੁਣ ਕੇ ਕਾਫੀ ਹੈਰਾਨ ਹੋਈ, ਕਿਉਂਕਿ ਵਿਚੋਲੇ ਨੇ ਤਾਂ ਦੱਸਿਆ ਸੀ ਕਿ ਮੁੰਡੇ ਦਾ ਪਰਿਵਾਰ ਬਹੁਤ ਗੁਰਸਿੱਖ ਸੋਚ ਵਾਲਾ ਹੈ, ਪਰ ਮੁੰਡਾ ਤਾਂ ਕਹਿ ਰਿਹਾ ਹੈ ਕਿ ਉਹ ਗੁਰਦੁਆਰੇ ਹੀ ਨਹੀਂ ਜਾਂਦਾ। ਖੈਰ, ਭਾਬੀ ਨੇ ਉਸ ਤੋਂ ਅਗਲਾ ਸਵਾਲ ਪੁੱਛਿਆ, ਅੱਛਾ, ਗੁਰਦੁਆਰੇ ਨਹੀਂ ਜਾਂਦੇ ਤਾਂ ਘਰੇ ਹੀ ਪਾਠ ਕਰ ਲੈਂਦੇ ਹੋਵੋਗੇ? ਮੁੰਡੇ ਨੇ ਫਿਰ ਤੋਂ ਨਾਂਹ ਵਿੱਚ ਸਿਰ ਹਿਲਾਇਆ ਤੇ ਬੋਲਿਆ, ਮੈਨੂੰ ਆਉਂਦਾ ਨਹੀਂ ਪਾਠ। ਭਾਬੀ ਅਚਾਨਕ ਮੇਰੇ ਵੱਲ ਵੇਖਣ ਲੱਗੀ ਤੇ ਆਪਣੇ ਸਿਰ ਨੂੰ ਨਾਂਹ ਵਿੱਚ ਹਿਲਾਉਣ ਲੱਗੀ। ਮੈਂ ਸਮਝ ਗਈ ਕਿ ਭਾਬੀ ਨੂੰ ਮੁੰਡਾ ਪਸੰਦ ਨਹੀਂ ਆਇਆ। ਮੈਂ ਇਸ ਗੱਲਬਾਤ ਦੌਰਾਨ ਇੱਕ ਗੱਲ ਨੋਟਿਸ ਕੀਤੀ ਕਿ ਮੁੰਡੇ ਨੇ ਆਪ ਮੈਨੂੰ ਇੱਕ ਵੀ ਸਵਾਲ ਨਹੀਂ ਪੁੱਛਿਆ। ਨਾ ਤਾਂ ਉਸਨੇ ਮੇਰਾ ਨਾਮ ਪੁੱਛਿਆ ਤੇ ਨਾ ਹੀ ਮੇਰੀ ਪੜ੍ਹਾਈ ਬਾਰੇ ਜਾਣਨ ਦੀ ਕੋਈ ਵੀ ਕੋਸ਼ਿਸ਼ ਕੀਤੀ। ਉਹ ਇੱਕ ਮਿੰਟ ਵੀ ਟਿਕ ਕੇ ਨਹੀਂ ਬੈਠਿਆ। ਆਪਣੇ ਹੱਥਾਂ ਪੈਰਾਂ ਦੀਆਂ ਲਗਾਤਾਰ ਹਿੱਲ-ਜੁਲ ਕਰਦਾ ਰਿਹਾ, ਨਿਆਣਿਆਂ ਵਾਂਗ। ਮੈਨੂੰ ਇਹ ਸਭ ਵੇਖ ਕੇ ਬੜਾ ਅਜੀਬ ਜਿਹਾ ਲੱਗ ਰਿਹਾ ਸੀ, ਕਿਉਂਕਿ ਮੈਂ ਤਾਂ ਸੁਣਿਆ ਸੀ ਕਿ ਸਿਰਫ ਕੁੜੀਆਂ ਹੀ ਸੰਗਦੀਆਂ ਨੇ ਇਸ ਮੌਕੇ, ਪਰ ਉਹ ਤਾਂ ਮੁੰਡਾ ਹੋ ਕੇ ਮੈਨੂੰ ਕੁੜੀਆਂ ਨਾਲੋਂ ਵੱਧ ਸੰਗਣ ਵਾਲਾ ਲੱਗ ਰਿਹਾ ਸੀ। ਕੁਝ ਪਲਾਂ ਲਈ ਪਸਰੀ ਇਸ ਚੁੱਪ ਨੂੰ ਭਾਬੀ ਨੇ ਤੋੜਦਿਆਂ ਹੋਇਆਂ ਫਿਰ ਭਾਬੀ ਬੋਲੀ, ਤੁਸੀਂ ਅਗਰ ਕੁਝ ਪੁੱਛਣਾ ਹੈ ਤਾਂ ਇਸ ਤੋਂ ਪੁੱਛ ਸਕਦੇ ਹੋ। ਮੈਂ ਤਾਂ ਜੋ ਕੁਝ ਪੁੱਛਣਾ ਸੀ ਪੁੱਛ ਲਿਆ। ਉਹ ਅੱਗੋਂ ਕਹਿੰਦਾ, ਨਹੀਂ, ਮੈਂ ਨਹੀਂ ਕੁਝ ਪੁੱਛਣਾ। ਉਸ ਤੋਂ ਬਾਅਦ ਦੋਨਾਂ ਪਾਸਿਆਂ ਦੇ ਵਿਚੋਲੇ ਵੀ ਆ ਜਾਂਦੇ ਨੇ। ਸਾਰੇ ਚੁੱਪਚਾਪ ਬੈਠੇ ਰਹੇ, ਨਾ ਅਸੀਂ ਕੁਝ ਬੋਲੇ ਤੇ ਨਾ ਹੀ ਮੁੰਡੇ ਨੇ ਆਪਣੀ ਚੁੱਪੀ ਤੋੜੀ। ਫਿਰ ਅਚਾਨਕ ਖੜ੍ਹਾ ਹੋ ਕੇ ਰੂਮ ਵਿੱਚੋਂ ਐਦਾਂ ਭੱਜਿਆ ਜਿਵੇਂ ਕਿਸੇ ਜੇਲ੍ਹ ਵਿੱਚੋਂ ਕੈਦੀ ਦੌੜਿਆ ਹੋਵੇ। ਅਸੀਂ ਸਾਰੇ ਹੈਰਾਨ ਬੈਠੇ ਭਰੀਆਂ ਨਜ਼ਰਾਂ ਨਾਲ ਉਸ ਨੂੰ ਵੇਖਦੇ ਰਹੇ। ਉਸ ਤੋਂ ਬਾਅਦ ਮੇਰੇ ਘਰ ਦੇ ਵੀ ਸਾਡੇ ਕੋਲ ਆ ਕੇ ਬੈਠ ਗਏ। ਵਿਚੋਲੇ ਨੇ ਸਾਰਿਆਂ ਸਾਹਮਣੇ ਮੈਨੂੰ ਪੁੱਛਿਆ, ਕਿੱਦਾਂ ਧੀਏ, ਹੁਣ ਤਾਂ ਮੇਰੀ ਮੁੰਡੇ ਨਾਲ ਮਿਲਣ ਦੀ ਖੁਆਇਸ਼ ਵੀ ਹੁਣ ਤਾਂ ਤੇਰੀ ਮੁੰਡੇ ਨਾਲ ਮਿਲਣ ਦੀ ਖੁਆਇਸ਼ ਵੀ ਪੂਰੀ ਕਰਤੀ ਮੈਂ। ਹੁਣ ਦੱਸ ਕੀ ਵਿਚਾਰ ਹੈ ਤੇਰਾ? ਮੁੰਡਾ ਤੈਨੂੰ ਪਸੰਦ ਆਇਆ ਕਿ ਨਹੀਂ? ਮੈਂ ਭਾਬੀ ਵੱਲ ਦੇਖਿਆ ਤਾਂ ਉਸਨੇ ਮੈਨੂੰ ਮਾੜਾ ਜਿਹਾ ਸਿਰ ਹਿਲਾ ਕੇ ਇਸ਼ਾਰਾ ਕਰ ਦਿੱਤਾ। ਮੈਂ ਬਿਨਾਂ ਕਿਸੇ ਦੇ ਖੌਫ ਖਾਇਆਂ ਬੋਲੀ ਕਿ ਮੈਂ ਆਪਣਾ ਫੈਸਲਾ ਘਰੇ ਜਾ ਕੇ ਸੁਣਾਵਾਂਗੀ। ਸਾਰੇ ਮੇਰੇ ਇਸ ਜਵਾਬ ਤੋਂ ਕਾਫੀ ਹੈਰਾਨ ਹੋਏ, ਪਰ ਮੇਰਾ ਬਾਪੂ ਗੱਲ ਨੂੰ ਸਾਂਭਦਾ ਹੋਇਆ ਬੋਲਿਆ, ਕੁੜੀ ਲੱਗਦਾ ਸੰਗਦੀ ਐ ਸਾਰਿਆਂ ਦੇ ਸਾਹਮਣੇ ਹਾਂ ਕਹਿਣੋਂ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਘਰੇ ਪਹੁੰਚ ਕੇ ਫੋਨ ਕਰਕੇ ਦੱਸ ਦਿਆਂਗਾ। ਇੰਨਾ ਕਹਿ ਕੇ ਬਾਪੂ ਨੇ ਮੁੰਡਿਆਂ ਵਾਲਿਆਂ ਕੋਲੋਂ ਉੱਥੋਂ ਤੁਰਨ ਦੀ ਇਜਾਜ਼ਤ ਮੰਗੀ। ਉਸ ਤੋਂ ਬਾਅਦ ਅਸੀਂ ਆਪਣੇ ਘਰ ਆ ਗਏ। ਪੂਰੇ ਰਸਤੇ ਮੈਂ ਬਸ ਆਹੀ ਦੁਆਵਾਂ ਮੰਗਦੀ ਰਹੀ ਕਿ ਕਿਸੇ ਤਰ੍ਹਾਂ ਮੇਰੇ ਘਰ ਦੇ ਭਾਬੀ ਦੀਆਂ ਗੱਲਾਂ ਉੱਤੇ ਇਤਬਾਰ ਕਰਕੇ ਮੇਰਾ ਰਿਸ਼ਤਾ ਉਸ ਸਿੱਧਰੇ ਜਿਹੇ ਮੁੰਡੇ ਨਾਲ ਨਾ ਕਰਵਾਉਣ ਤੋਂ ਇਨਕਾਰ ਕਰ ਦੇਣ। ਘਰ ਪਹੁੰਚਦਿਆਂ ਹਾਲੇ ਕਿਸੇ ਨੇ ਪਾਣੀ ਦਾ ਘੁੱਟ ਤੱਕ ਨਹੀਂ ਸੀ ਪੀਤਾ ਕਿ ਮੇਰੀ ਮਾਂ ਤੇ ਛੋਟੀ ਭੈਣ ਦੋਨੋਂ ਫਿਰ ਮੇਰੇ ਦੁਆਲੇ ਹੋ ਗਈਆਂ। ਛੋਟੀ ਤਾਂ ਸਭ ਨੂੰ ਇਵੇਂ ਜਤਾ ਰਹੀ ਸੀ ਜਿਵੇਂ ਉੱਥੇ ਮੈਨੂੰ ਨਾਲ ਲਿਜਾ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੋਵੇ ਘਰਦਿਆਂ ਨੇ। ਅਖੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਸੀ ਕਿ ਇਸ ਨੂੰ ਨਾਲ ਨਾ ਲੈ ਕੇ ਜਾਓ। ਇਸ ਮਨਹੂਸ ਨੇ ਤਾਂ ਬਣਿਆ ਬਣਾਇਆ ਕੰਮ ਵਿਗਾੜ ਕੇ ਰੱਖ ਦਿੱਤਾ। ਹੁਣ ਕੀ ਜਵਾਬ ਦੇਵੋਗੇ ਮੁੰਡੇ ਵਾਲਿਆਂ ਨੂੰ ਡੈਡੀ ਜੀ ਤੁਸੀਂ? ਉਹਦੇ ਮਗਰ ਹੀ ਮੇਰੀ ਮਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਜਵਾਬ ਕੀ ਦੇਣਾ ਹੈ? ਮੈਂ ਤਾਂ ਇਹਨੂੰ ਪਹਿਲਾਂ ਹੀ ਇੱਕ ਗੱਲ ਸਮਝਾਈ ਹੋਈ ਹੈ ਕਿ ਜੇ ਤੇਰੀ ਕਿਸੇ ਗਲਤੀ ਕਰਕੇ ਇਹ ਰਿਸ਼ਤਾ ਟੁੱਟ ਗਿਆ ਤਾਂ ਤੇਰੇ ਬਾਪੂ ਨੇ ਦੁਬਾਰਾ ਕੋਈ ਰਿਸ਼ਤਾ ਨਹੀਂ ਲੱਭਣਾ ਤੇਰੇ ਵਾਸਤੇ। ਹੁਣ ਇਹਦੇ ਉੱਤੇ ਹੈ, ਇਹਨੇ ਸਾਡੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਾਉਣਾ ਹੈ ਜਾਂ ਫਿਰ ਸਾਡੀ ਸਾਰੀ ਉਮਰ ਘਰੇ ਹੀ ਕੁਆਰੀ ਨੇ ਕੱਢ ਦੇਣੀ ਹੈ ਘਰ ਵਿੱਚ ਬੈਠੀ ਨੇ। ਮੈਂ ਉੱਥੇ ਖਲੋਤੀ ਭਾਬੀ ਦੀ ਉਡੀਕ ਕਰ ਰਹੀ ਸੀ, ਪਰ ਸ਼ਾਇਦ ਉਹ ਗੱਡੀ ਵਿੱਚੋਂ ਉਤਰਦੇ ਸਾਰ ਹੀ ਆਪਣੇ ਘਰੇ ਚਲੀ ਗਈ ਸੀ। ਇੱਧਰ ਬੇਬੇ ਨੇ ਨਿੱਕੀ ਚੁੱਪ ਕਰ ਬੇਬੇ ਤੇ ਨਿੱਕੀ ਚੁੱਪ ਕਰਨ ਦਾ ਨਾਮ ਹੀ ਲੈ ਰਹੇ ਨਹੀਂ ਲੈ ਰਹੀਆਂ ਸਨ। ਜਦੋਂ ਉਹਨਾਂ ਦੀਆਂ ਗੱਲਾਂ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਗਈਆਂ ਤਾਂ ਮੈਂ ਅੱਕੀ ਹੋਈ ਨੇ ਕਿਹਾ, ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ ਹੈ ਉਵੇਂ ਕਰ ਲਓ। ਇੰਨਾ ਕਹਿ ਕੇ ਮੈਂ ਸਿੱਧਾ ਆਪਣੇ ਰੂਮ ਵਿੱਚ ਚਲੀ ਗਈ। ਜਾਂਦਿਆਂ ਹੀ ਮੈਂ ਸਭ ਤੋਂ ਪਹਿਲਾਂ ਭਾਬੀ ਨੂੰ ਫੋਨ ਕੀਤਾ ਤੇ ਉਹਨਾਂ ਦੇ ਘਰ ਨਾ ਆਉਣ ਦਾ ਕਾਰਨ ਪੁੱਛਿਆ। ਭਾਬੀ ਕਹਿੰਦੀ, ਮੈਨੂੰ ਇੱਕ ਜ਼ਰੂਰੀ ਕਾਲ ਆ ਗਈ ਸੀ ਮੇਰੇ ਪੇਕਿਆਂ ਵੱਲੋਂ। ਮੇਰੀ ਮਾਂ ਦੀ ਤਬੀਅਤ ਥੋੜ੍ਹੀ ਢਿੱਲੀ ਹੋ ਗਈ ਸੀ, ਇਸ ਲਈ ਮੈਨੂੰ ਤੁਰੰਤ ਪੇਕਿਆਂ ਵੱਲ ਜਾਣਾ ਪਿਆ। ਮੈਂ ਮਾਯੂਸ ਹੁੰਦੀ ਨੇ ਘਰ ਆਣ ਕੇ ਸਾਰੀ ਵਾਰਤਾ ਬਾਰੇ ਭਾਬੀ ਨੂੰ ਦੱਸ ਦਿੱਤਾ। ਭਾਬੀ ਮੈਨੂੰ ਹੌਸਲਾ ਦਿੰਦੀ ਹੋਈ ਬੋਲੀ, ਕੁੜੀਏ, ਇੱਕ ਤਾਂ ਤੂੰ ਟੈਨਸ਼ਨ ਬੜੀ ਛੇਤੀ ਲੈ ਕੇ ਬੈਠ ਜਾਂਦੀ ਐ। ਹਾਲੇ ਗੱਲੀਂ ਬਾਤੀਂ ਹੀ ਹੋਇਆ ਸਭ। ਤੇਰੀ ਮੰਗਣੀ ਜਾਂ ਵਿਆਹ ਤਾਂ ਨਹੀਂ ਹੋਇਆ ਉਸ ਮੁੰਡੇ ਨਾਲ? ਮੈਂ ਨਹੀਂ ਵਿੱਚ ਜਵਾਬ ਦਿੱਤਾ। ਭਾਬੀ ਕਹਿੰਦੀ, ਹਾਂ ਤੇ ਫਿਰ ਹਾਲੇ ਆਪਣੇ ਕੋਲ ਟਾਈਮ ਹੈ ਨਾ, ਮੈਂ ਜਲਦੀ ਹੀ ਪਿੰਡ ਵਾਪਸ ਆਉਣ ਦੀ ਕੋਸ਼ਿਸ਼ ਕਰਾਂਗੀ ਤੇ ਆ ਕੇ ਸਿੱਧਾ ਚਾਚੇ ਨੂੰ ਆਪਣੇ ਮੁੰਡੇ ਨਾਲ ਹੋਈ ਗੱਲਬਾਤ ਬਾਰੇ ਦੱਸੂੰਗੀ। ਦੇਖ ਲਈਂ, ਚਾਚੇ ਨੇ ਉਸੇ ਟਾਈਮ ਹੀ ਵਿਚੋਲੇ ਨੂੰ ਫੋਨ ਕਰਕੇ ਮਨ੍ਹਾ ਕਰ ਦੇਣਾ। ਭਲਾ ਉਸ ਲੱਲੂ ਰਾਮ ਨਾਲ ਥੋੜ੍ਹੀ ਤੇਰਾ ਵਿਆਹ ਕਰ ਦੇਣਗੇ।
ਮੈਨੂੰ ਇਹ ਸਭ ਗੱਲਾਂ ਸੁਣ ਕੇ ਬੜਾ ਹਾਸਾ ਆਇਆ ਤੇ ਮੇਰਾ ਮੂਡ ਹੁਣ ਬਿਲਕੁਲ ਠੀਕ ਹੋ ਚੁੱਕਾ ਸੀ। ਪਰ ਫਿਰ ਵੀ ਮੈਨੂੰ ਇੱਕ ਟੈਨਸ਼ਨ ਸੀ, ਜੋ ਮੈਂ ਤੁਰੰਤ ਭਾਬੀ ਨੂੰ ਦੱਸ ਦਿੱਤੀ ਕਿ ਭਾਬੀ ਪਲੀਜ਼ ਤੁਸੀਂ ਜਲਦੀ ਵਾਪਸ ਆਇਓ ਉੱਥੋਂ, ਹੋਰ ਨਾ ਤੁਹਾਡੇ ਆਉਣ ਤੋਂ ਪਹਿਲਾਂ ਹੀ ਇਹ ਮੈਨੂੰ ਤੋਰ ਦੇਣ ਉਸ ਮੁੰਡੇ ਨਾਲ। ਵੈਸੇ ਵੀ ਬੇਬੇ ਤੇ ਨਿੱਕੀ ਨੂੰ ਕੁਝ ਜ਼ਿਆਦਾ ਕਾਹਲੀ ਹੈ ਮੇਰੇ ਵਿਆਹ ਦੀ। ਭਾਬੀ ਹੱਸਦੀ ਹੋਈ ਬੋਲੀ, ਐਦਾਂ ਦਾ ਕੁਛ ਨਹੀਂ ਹੋਣਾ, ਤੂੰ ਆਪਣੇ ਦਿਮਾਗ ਉੱਤੋਂ ਬੋਝ ਲਾਹ ਦੇ, ਮੈਂ ਆ ਜਾਣਾ ਇੱਕ ਦੋ ਦਿਨਾਂ ਵਿੱਚ ਵਾਪਸ। ਉਸ ਤੋਂ ਬਾਅਦ ਕੁਝ ਦੇਰ ਹੋਰ ਮੇਰੀ ਭਾਬੀ ਨਾਲ ਗੱਲ ਹੋਈ ਤੇ ਫਿਰ ਮੈਂ ਫੋਨ ਕੱਟ ਦੇ ਕੇ ਹੁਣ ਨਹਾਉਣ ਚਲੀ ਗਈ। ਨਹਾਉਣ ਤੋਂ ਬਾਅਦ ਮੈਂ ਸਿੱਧੀ ਆ ਕੇ ਸੌਂ ਗਈ। ਮੇਰਾ ਸ਼ੱਕ ਸਹੀ ਸੀ। ਮੇਰੇ ਘਰਦਿਆਂ ਨੇ ਆਪਸ ਵਿੱਚ ਸਲਾਹ ਕਰਨੀ ਸ਼ੁਰੂ ਕਰ ਦਿੱਤੀ ਸੀ। ਸ਼ਗਨ ਦੀ ਤਰੀਕ ਪੱਕੀ ਕਰ ਲਈ। ਫਿਰ ਮੇਰੇ ਤੋਂ ਬਿਨਾਂ ਬਾਕੀ ਸਾਰਿਆਂ ਨੇ ਸਲਾਹ ਕਰਕੇ ਤਕਰੀਬਨ ਪੰਦਰਾਂ ਦਿਨਾਂ ਬਾਅਦ ਦੀ ਇੱਕ ਤਰੀਕ ਰੱਖ ਲਈ। ਮੈਂ ਚਾਹ ਕੇ ਵੀ ਕੁਝ ਬੋਲ ਨਾ ਪਾਈ, ਕਿਉਂਕਿ ਮੈਨੂੰ ਮੇਰੀ ਮਾਂ ਵੱਲੋਂ ਆਲਰੇਡੀ ਤਾੜਨਾ ਮਿਲ ਚੁੱਕੀ ਸੀ। ਸੋ ਮੇਰਾ ਰਿਸ਼ਤਾ ਮੇਰੀ ਹੀ ਇਜਾਜ਼ਤ ਤੋਂ ਬਿਨਾਂ ਕੀਤਾ ਜਾ ਰਿਹਾ ਸੀ। ਜ਼ਿੰਦਗੀ 'ਚ ਇਹ ਪਹਿਲਾ ਮੌਕਾ ਸੀ ਜਦ ਮੈਨੂੰ ਆਪਣੇ ਹੀ ਪਰਿਵਾਰ ਵਿੱਚ ਗੁਲਾਮੀ ਵਾਲੀ ਫੀਲਿੰਗ ਆ ਰਹੀ ਸੀ। ਅਗਰ ਮੇਰੇ ਪੰਛੀਆਂ ਵਾਂਗ ਪਰ ਹੁੰਦੇ ਤਾਂ ਮੈਂ ਉੱਥੋਂ ਉੱਡ ਕੇ ਕਿਤੇ ਦੂਰ ਚਲੇ ਜਾਣਾ ਸੀ। ਫਿਰ ਮੈਂ ਘਰੋਂ ਭੱਜਣ ਬਾਰੇ ਵੀ ਸੋਚਿਆ, ਪਰ ਮੈਨੂੰ ਅੱਗੇ ਹੋਰ ਵੀ ਕੋਈ ਰਸਤਾ ਨਹੀਂ ਦਿਸ ਰਿਹਾ ਸੀ। ਮੇਰੇ ਕਦਮ, ਮੇਰੀ ਸੋਚ, ਮੇਰਾ ਵਜੂਦ ਮਾਣੋ ਇੱਕ ਜਗ੍ਹਾ ਤੇ ਹੀ ਖਲੋ ਗਿਆ ਸੀ। ਸਾਡੇ ਘਰ ਦੇ ਨਾਲ ਹੀ ਹਵੇਲੀ ਸੀ। ਮੈਨੂੰ ਉੱਧਰੋਂ ਮੱਝਾਂ ਦੇ ਅੜਿੰਗਣ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਦੌੜ ਕੇ ਉਹਨਾਂ ਕੋਲ ਚਲੀ ਗਈ। ਉਹ ਮੈਨੂੰ ਵੇਖ ਕੇ ਅੜਿੰਗ ਰਹੀਆਂ ਸਨ। ਨਾ ਜਾਣੇ ਕਿਉਂ ਮੈਨੂੰ ਇਸ ਤਰ੍ਹਾਂ ਲੱਗਾ ਜਿਵੇਂ ਉਹ ਮੈਨੂੰ ਪੁਕਾਰ ਰਹੀਆਂ ਹੋਣ ਤੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀਆਂ ਹੋਣ ਕਿ ਅਸੀਂ ਤਾਂ ਸੰਗਲਾਂ ਨਾਲ ਬੱਝੀਆਂ ਹੋਈਆਂ ਹਾਂ, ਇਸ ਲਈ ਕਿਤੇ ਵੀ ਜਾ ਨਹੀਂ ਸਕਦੀਆਂ। ਤੂੰ ਤਾਂ ਆਜ਼ਾਦ ਹੈਂ, ਜਾ ਦੌੜ ਜਾ ਇੱਥੋਂ, ਵਰਨਾ ਇਹਨਾਂ ਵਪਾਰੀਆਂ ਨੇ ਤੇਰੇ ਗਲੇ ਦਾ ਰੱਸਾ ਕਿਸੇ ਹੋਰ ਵਪਾਰੀ ਦੇ ਹੱਥ ਫੜਾ ਦੇਣਾ ਹੈ। ਪਤਾ ਨਹੀਂ ਇਹ ਸਭ ਫਜ਼ੂਲ ਗੱਲਾਂ ਕਿਉਂ, ਕਿਵੇਂ ਤੇ ਕਿੱਥੋਂ ਆ ਗਈਆਂ ਸਨ ਮੇਰੇ ਦਿਮਾਗ ਵਿੱਚ, ਪਰ ਮੇਰੇ ਅੰਦਰ ਉਸ ਸਮੇਂ ਘਰੋਂ ਭੱਜਣ ਦੀ ਹਿੰਮਤ ਨਾ ਪਈ। ਮੈਂ ਭਾਬੀ ਨੂੰ ਫੋਨ ਲਗਾ ਲਿਆ ਤੇ ਘਰਦਿਆਂ ਵੱਲੋਂ ਸ਼ਗਨ ਦੀ ਤਰੀਕ ਮਿੱਥੀ ਜਾਣ ਬਾਰੇ ਦੱਸ ਦਿੱਤਾ। ਜਦ ਭਾਬੀ ਜਦ ਕਿ ਅੱਗੋਂ ਹੱਸ ਕੇ ਬੋਲੀ ਕਿ ਹਜੇ ਤਰੀਕ ਹੀ ਤੈਅ ਕੀਤੀ ਹੈ ਨਾ, ਸ਼ਗਨ ਪਿਆ ਤਾਂ ਨਹੀਂ ਹਾਲੇ ਤੈਨੂੰ, ਤੂੰ ਫਿਕਰ ਕਿਉਂ ਕਰਦੀ ਐ, ਮੈਂ ਇੱਕ ਦੋ ਦਿਨਾਂ ਤੱਕ ਆ ਜਾਣਾ ਇੱਥੇ।
ਫਿਰ ਮੈਂ ਆਪੇ ਚਾਚੇ ਨਾਲ ਗੱਲ ਕਰਕੇ ਮੁੰਡੇ ਬਾਰੇ ਸਭ ਕੁਝ ਦੱਸ ਦਿਆਂਗੀ ਉਹਨੂੰ। ਤੂੰ ਬੱਸ ਦੋ ਦਿਨ ਸਬਰ ਕਰ ਤੇ ਪਹਿਲਾਂ ਵਾਂਗ ਨਾਰਮਲ ਬਿਹੇਵ ਕਰ। ਭਾਬੀ ਵਿੱਚ ਪਤਾ ਨਹੀਂ ਕੀ ਜਾਦੂ ਸੀ, ਜਿਹੜਾ ਹਮੇਸ਼ਾ ਮੇਰੇ ਮੇਰਾ ਉਸ ਨਾਲ ਗੱਲ ਕਰਕੇ ਮਨ ਹਲਕਾ ਹੋ ਜਾਂਦਾ ਸੀ। ਮੈਂ ਫਿਰ ਭਾਬੀ ਦੇ ਕਹੇ ਮੁਤਾਬਕ ਨਾਰਮਲ ਹੋ ਕੇ ਰਹਿਣ ਦੀ ਕੋਸ਼ਿਸ਼ ਕਰਨ ਲੱਗੀ। ਬੜਾ ਮੁਸ਼ਕਲ ਕੰਮ ਸੀ ਇਹਨਾਂ ਸਾਰੀਆਂ ਗੱਲਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢਣਾ, ਪਰ ਮੈਂ ਕੋਸ਼ਿਸ਼ ਕਰਦੀ ਰਹੀ ਤੇ ਜਿਵੇਂ-ਜਿਵੇਂ ਅਗਲੇ ਦੋ ਦਿਨ ਵੀ ਕੱਟ ਲਏ, ਭਾਬੀ ਦੇ ਕਹੇ ਮੁਤਾਬਕ ਉਸ ਦੇ ਵਾਪਸ ਆਉਣ ਦਾ ਦਿਨ ਆ ਗਿਆ ਸੀ, ਪਰ ਉਹ ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਤਕਾਲਾਂ ਤੱਕ ਅਜੇ ਤੱਕ ਨਹੀਂ ਆਈ ਸੀ। ਮੈਂ ਤਾਈ ਘਰੇ ਸਵੇਰ ਦੇ ਪੰਦਰਾਂ ਵੀਹ ਗੇੜੇ ਮਾਰ ਆਈ, ਪਰ ਭਾਬੀ ਦੇ ਆਉਣ ਦੀ ਖ਼ਬਰ ਸਾਰ ਨਾ ਮਿਲੀ। ਤਾਈ ਹੁਣੀਂ ਇਹੀ ਕਹਿਣ ਕਿ ਤੇਰਾ ਵੀਰਾ ਗਿਆ ਹੋਇਆ ਹੈ ਕੱਲ੍ਹ ਸ਼ਾਮ ਦਾ ਉੱਥੇ। ਆਂਹਦਾ ਸੀ ਕਿ ਸਵੇਰ ਨੂੰ ਦੋਨੇ ਜੀਅ ਵਾਪਸ ਆ ਜਾਣਗੇ। ਪਤਾ ਨਹੀਂ ਹਾਲੇ ਤੱਕ ਕਿਉਂ ਨਹੀਂ ਆਏ। ਲੱਗਦਾ ਉਹਦਾ ਵੀ ਆਪਣੇ ਸਹੁਰੇ ਘਰ ਜਾ ਕੇ ਰਹਿਣ ਦਾ ਮਨ ਬਣ ਗਿਆ। ਮੈਂ ਦਵਾ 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 ਦਵ ਤਾਈ ਦੇ ਸਾਹਮਣੇ ਹੀ ਭਾਬੀ ਨੂੰ ਫੋਨ ਮਿਲਾ ਲਿਆ। ਭਾਬੀ ਨੇ ਦੱਸਿਆ ਕਿ ਉਹਨਾਂ ਨੇ ਆ ਜਾਣਾ ਸੀ ਅੱਜ, ਪਰ ਗੱਡੀ ਖਰਾਬ ਹੋਣ ਕਰਕੇ ਰੁਕਣਾ ਪੈ ਗਿਆ। ਹੁਣ ਉਹ ਕੱਲ੍ਹ ਨੂੰ ਆਉਣਗੇ। ਮੈਨੂੰ ਮੇਰੀ ਜ਼ਿੰਦਗੀ ਦੇ ਰੰਗ ਹੁਣ ਹੋਰ ਵੀ ਫਿੱਕੇ ਹੁੰਦੇ ਦਿਸ ਰਹੇ ਸਨ। ਨਾ ਜਾਣੇ ਕਿਉਂ ਏਦਾਂ ਲੱਗ ਰਿਹਾ ਸੀ ਜਿਵੇਂ ਰੱਬ ਖੁਦ ਮੇਰਾ ਵੈਰੀ ਬਣ ਕੇ ਇਹ ਸਭ ਕੁਝ ਦੇਖ ਰਿਹਾ ਹੋਵੇ। ਪਰ ਮੈਂ ਫਿਰ ਵੀ ਆਪਣੇ ਮਨ ਨੂੰ ਸਮਝਾ ਕੇ ਘਰ ਵਾਪਸ ਆ ਗਈ ਤੇ ਅਗਲੇ ਦਿਨ ਦੀ ਉਡੀਕ ਕਰਨ ਲੱਗੀ। ਮੈਂ ਅਗਲੇ ਦਿਨ ਵੀ ਭਾਬੀ ਦੇ ਆਉਣ ਦੀ ਆਸ ਛੱਡੀ ਹੋਈ ਸੀ, ਇਸ ਲਈ ਮੈਂ ਸਵੇਰ ਤੋਂ ਹੀ ਇੱਕ ਵੀ ਗੇੜਾ ਨਹੀਂ ਮਾਰਿਆ ਤਾਏ ਹੁਣਾਂ ਦੇ ਘਰੇ। ਸ਼ਾਮਾਂ ਪੈ ਗਈਆਂ ਤੇ ਸੂਰਜ ਢਲਣ ਵਾਂਗ ਮੈਨੂੰ ਮੇਰੀ ਜ਼ਿੰਦਗੀ ਦਾ ਸੂਰਜ ਵੀ ਢਲਦਾ ਹੋਇਆ ਦਿਸ ਰਿਹਾ ਸੀ। ਫਿਰ ਅਚਾਨਕ ਘਰ ਅੰਦਰ ਕੋਈ ਮੇਰਾ ਨਾਮ ਪੁਕਾਰ ਕੇ ਦਾਖਲ ਹੋਇਆ। ਮੈਂ ਜਦ ਥੋੜ੍ਹਾ ਗੌਰ ਨਾਲ ਸੁਣਿਆ ਤਾਂ ਇਹ ਭਾਬੀ ਦੀ ਆਵਾਜ਼ ਸੀ। ਮੈਂ ਦੌੜੀ ਗਈ ਤੇ ਭਾਬੀ ਨੂੰ ਜਾ ਕੇ ਘੁੱਟ ਕੇ ਜੱਫੀ ਪਾ ਲਈ। ਭਾਬੀ ਨੂੰ ਬਿਠਾ ਕੇ ਚਾਹ ਪਾਣੀ ਪਿਆਇਆ ਤੇ ਹੋਰ ਚੰਗੀ ਤਰ੍ਹਾਂ ਖਾਤਰਦਾਰੀ ਕੀਤੀ। ਮੇਰੇ ਕੁਝ ਪੁੱਛਣ ਤੋਂ ਪਹਿਲਾਂ ਹੀ ਭਾਬੀ ਚਾਚਾ ਜੀ ਚਾਚੀ ਜੀ ਨਾਲ ਕਰ ਚਾਚਾ ਜੀ ਚਾਚੀ ਜੀ ਕਰਕੇ ਪੁਕਾਰਨ ਲੱਗੀ। ਆਵਾਜ਼ ਸੁਣ ਕੇ ਬਾਪੂ ਤੇ ਬੇਬੇ ਤੇ ਨਿੱਕੀ ਤਿੰਨੋਂ ਇਕੱਠੇ ਹੋ ਗਏ। ਫਿਰ ਭਾਬੀ ਨੇ ਪਹਿਲਾ ਪੁਆਇੰਟ ਹੀ ਇਹ ਛੇੜਿਆ ਕਿ ਤੁਸੀਂ ਸਭ ਨੇ ਮੈਂ ਸੁਣਿਆ ਇਸ ਦੇ ਰਿਸ਼ਤੇ ਦੀ ਤਰੀਕ ਪੱਕੀ ਕਰਤੀ। ਬਾਪੂ ਨੇ ਹਾਂ ਧੀਏ ਕਹਿ ਕੇ ਜਵਾਬ ਦਿੱਤਾ। ਭਾਬੀ ਥੋੜ੍ਹਾ ਨਾਰਾਜ਼ ਹੁੰਦੀ ਹੋਈ ਬੋਲੀ, ਜੇ ਐਦਾਂ ਹੀ ਤਰੀਕ ਪੱਕੀ ਕਰਨੀ ਸੀ ਤਾਂ ਮੈਨੂੰ ਕਿਉਂ ਨਾਲ ਲੈ ਕੇ ਗਏ ਸੀ ਉਸ ਦਿਨ ਤੁਸੀਂ? ਮੁੰਡੇ ਨਾਲ ਸਾਰੀ ਗੱਲਬਾਤ ਮੈਂ ਕੀਤੀ ਤੇ ਮੇਰੇ ਨਾਲ ਕੋਈ ਗੱਲ ਕੀਤੇ ਬਿਨਾਂ ਤੁਸੀਂ ਤਰੀਕ ਬੰਨ੍ਹ ਦਿੱਤੀ। ਕਮਾਲ ਹੈ ਚਾਚਾ ਜੀ, ਆਹੀ ਪਿਆਰ ਕਰਦੇ ਹੋ ਤੁਸੀਂ ਸਾਰੇ ਮੈਨੂੰ? ਇੱਕ ਵਾਰ ਮੈਨੂੰ ਪੁੱਛ ਤਾਂ ਲੈਂਦੇ ਮੁੰਡੇ ਬਾਰੇ ਕਿ ਤੂੰ ਮੁੰਡੇ ਨੂੰ ਮਿਲੀ ਸੀ?
ਉਸ ਨਾਲ ਗੱਲਾਂ ਕੀਤੀਆਂ ਨੇ? ਤੇਰੀ ਨਜ਼ਰ 'ਚ ਕਿਵੇਂ 'ਚ ਲੱਗਦਾ ਉਹ ਮੁੰਡਾ? ਚਾਚਾ ਜੀ, ਆਪਣੀ ਸਕੀ ਧੀ ਵਿਆਹੁਣੀ ਹੈ ਤੁਸੀਂ, ਫਿਰ ਇੰਨੀ ਕਾਹਲੀ ਕਿਉਂ ਕਰਨ ਲੱਗ ਪਏ ਹੋ? ਭਾਬੀ ਦੀਆਂ ਗੱਲਾਂ ਨੇ ਸਭ ਦੀ ਬੋਲਤੀ ਬੰਦ ਕਰ ਦਿੱਤੀ। ਫਿਰ ਭਾਬੀ ਨੇ ਮੈਨੂੰ ਉੱਥੋਂ ਜਾਣ ਲਈ ਆਖ ਦਿੱਤਾ, ਜੋ ਮੇਰੇ ਲਈ ਬਹੁਤ ਹੈਰਾਨਗੀ ਭਰਿਆ ਸੀ। ਮੈਂ ਜੀ ਭਾਬੀ ਜੀ ਕਹਿ ਕੇ ਉੱਥੋਂ ਚਲੀ ਗਈ। ਉਸ ਤੋਂ ਬਾਅਦ ਤਕਰੀਬਨ ਇੱਕ ਘੰਟੇ ਬਾਅਦ ਸਾਰੇ ਬਾਹਰ ਕਮਰੇ ਵਿੱਚੋਂ ਆਏ। ਮੈਂ ਬਾਕੀਆਂ ਨੂੰ ਛੱਡ ਕੇ ਸਿਰਫ ਭਾਬੀ ਦੇ ਮੂੰਹ ਵੱਲ ਵੇਖਿਆ। ਭਾਬੀ ਵੀ ਮੁਸਕਰਾਉਂਦੀ ਹੋਈ ਮੇਰੇ ਵੱਲ ਹੀ ਵੇਖ ਰਹੀ ਸੀ, ਜਦਕਿ ਮੇਰੀ ਬੇਬੇ ਤੇ ਛੋਟੀ ਭੈਣ ਦਾ ਮੂੰਹ ਬਿਲਕੁਲ ਸੜਿਆ ਪਿਆ ਸੀ। ਮੈਂ ਭਾਬੀ ਨੂੰ ਇਸ਼ਾਰਾ ਕੀਤਾ ਤਾਂ ਭਾਬੀ ਨੇ ਮੈਨੂੰ ਉਸ ਨਾਲ ਦੂਜੇ ਘਰੇ ਚੱਲਣ ਲਈ ਕਿਹਾ। ਮੈਂ ਵੀ ਬਿਨਾਂ ਮੰਮੀ ਵੱਲ ਵੇਖੇ ਭਾਬੀ ਦੇ ਮਗਰ ਮਗਰ ਤੁਰ ਪਈ। ਘਰ ਪਹੁੰਚ ਕੇ ਭਾਬੀ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ, ਜਿੱਥੇ ਉਸਨੇ ਮੈਨੂੰ ਇਹ ਖੁਸ਼ਖਬਰੀ ਦਿੱਤੀ, ਮੁਬਾਰਕਾਂ ਤੈਨੂੰ, ਤੇਰੇ ਬਾਪੂ ਨੇ ਵਿਚੋਲੇ ਨੂੰ ਫੋਨ ਕਰਕੇ ਪੱਕੀ ਨਾਂਹ ਕਰ ਦਿੱਤੀ ਰਿਸ਼ਤਾ ਕਰਨ ਤੋਂ। ਮੈਂ ਇਹ ਗੱਲ ਸੁਣ ਕੇ ਬੜੀ ਖੁਸ਼ ਹੋਈ ਤੇ ਭਾਬੀ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਫਿਰ ਮੈਂ ਭਾਬੀ ਕੋਲੋਂ ਅੰਦਰ ਵਾਲੀ ਵਾਰਤਾ ਬਾਰੇ ਪੁੱਛਿਆ ਤਾਂ ਭਾਬੀ ਨੇ ਮੁੰਡੇ ਨਾਲ ਮੁਲਾਕਾਤ ਵਾਲੀਆਂ ਸਾਰੀਆਂ ਗੱਲਾਂ ਤੋਂ ਇਲਾਵਾ ਹੋਰ ਵੀ ਬੜਾ ਕੁਝ ਨਵਾਂ ਸੁਣਾ ਦਿੱਤਾ। ਭਾਬੀ ਦੱਸਣ ਲੱਗੀ ਕਿ ਮੈਂ ਤਾਂ ਤੇਰੇ ਬਾਪੂ ਨੂੰ ਇਹੀ ਸਮਝਾਇਆ ਕਿ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ ਹੈ। ਵਿਚੋਲੇ ਨੇ ਇਸ ਮੁੰਡੇ ਨੂੰ ਬਾਰ੍ਹਵੀਂ ਪਾਸ ਦੱਸਿਆ, ਉਸ ਨੇ ਤਾਂ ਮੁਸ਼ਕਲ ਨਾਲ ਤੀਜੀ ਵਾਰ ਓਪਨ ਵਿੱਚ ਪੇਪਰ ਦੇ ਕੇ ਦਸਵੀਂ ਪਾਸ ਕੀਤੀ ਹੈ। ਨਾਲੇ ਉਹ ਸਿਰੇ ਦਾ ਸਿੱਧਰਾ ਮੁੰਡਾ ਹੈ, ਜਿਸ ਦਾ ਦਿਮਾਗ ਬਿਲਕੁਲ ਬੱਚਿਆਂ ਵਾਲਾ ਹੈ। ਸਹੀ ਗੱਲ ਬਾਰੇ ਵੀ ਪਤਾ ਨਾ ਉਪਰੰਤ ਉਸ ਨੂੰ ਕੁਝ, ਤੇ ਦਿਮਾਗੀ ਇਲਾਜ ਦੀ ਦਵਾਈ ਵੀ ਚੱਲ ਰਹੀ ਹੈ ਉਸ ਦੀ। ਮੈਂ ਹੈਰਾਨ ਹੁੰਦੀ ਹੋਈ ਨੇ ਪੁੱਛਿਆ, ਪਰ ਭਾਬੀ, ਤੁਹਾਨੂੰ ਇਹ ਗੱਲਾਂ ਬਾਰੇ ਕਿਵੇਂ ਪਤਾ ਲੱਗਾ? ਭਾਬੀ ਨੇ ਦੱਸਿਆ ਕਿ ਉਸਦੇ ਵੀਰ ਨੇ ਆਪ ਮੁੰਡੇ ਦੇ ਪਿੰਡ ਜਾ ਕੇ ਸਭ ਕੁਝ ਪਤਾ ਕੀਤਾ ਹੈ। ਇਹ ਸੁਣ ਕੇ ਮੈਂ ਭਾਬੀ ਦੇ ਗਲੇ ਲੱਗ ਗਈ ਤੇ ਭਾਬੀ ਦੀਆਂ ਗੱਲਾਂ ਨੂੰ ਖੁਸ਼ੀ ਵਿੱਚ ਪਾਗਲ ਗੱਲਾਂ ਨੂੰ ਖੁਸ਼ੀ ਵਿੱਚ ਪਾਗਲਾਂ ਵਾਂਗ ਝੂਮਣ ਲੱਗੀ। ਸੱਚੀਂ ਬੜਾ ਸਕੂਨ ਮਿਲਿਆ ਮੈਨੂੰ ਇਸ ਰਿਸ਼ਤੇ ਦੇ ਟੁੱਟਣ ਨਾਲ। ਮੈਂ ਤਾਂ ਰੱਬ ਦਾ ਜਿੰਨਾ ਸ਼ੁਕਰਾਨਾ ਕਰਾਂ, ਓਨਾ ਘੱਟ ਹੈ। ਬੇਸ਼ੱਕ ਮੇਰਾ ਰੱਬ ਉੱਤੇ ਯਕੀਨ ਉੱਠ ਜਾਂਦਾ ਸੀ ਕਈ ਵਾਰਾਂ, ਪਰ ਉਸਨੇ ਫਿਰ ਵੀ ਮੇਰੇ ਨਾਲ ਮਾੜੀ ਨਹੀਂ ਹੋਣ ਦਿੱਤੀ। ਫਿਰ ਮੈਂ ਘਰ ਆ ਕੇ ਸੋਚਿਆ ਕਿ ਅਗਰ ਬੇਬੇ ਨੇ ਹੁਣ ਉਹ ਸਭ ਦੁਬਾਰਾ ਤੋਂ ਦੁਹਰਾਇਆ ਕਿ ਹੁਣ ਅਸੀਂ ਤੇਰੇ ਲਈ ਹੋਰ ਰਿਸ਼ਤਾ ਨਹੀਂ ਲੱਭਣਾ, ਤਾਂ ਮੈਂ ਬਿਨਾਂ ਕਿਸੇ ਨੂੰ ਇਤਲਾਹ ਕੀਤਿਆਂ ਘਰ ਛੱਡ ਕੇ ਪਿੰਗਲਵਾੜੇ ਚਲੀ ਜਾਵਾਂਗੀ ਰਹਿਣ ਵਾਸਤੇ। ਇਹ ਗੱਲ ਪਿਛਲੇ ਸਿਆਲਾਂ ਦੀ ਹੀ ਹੈ, ਪਰ ਮੇਰੇ ਘਰ ਦੇ ਹਾਲੇ ਵੀ ਮੇਰੇ ਰਿਸ਼ਤੇ ਲਈ ਦੇਖਣੋਂ ਨਹੀਂ ਹਟੇ। ਸਮਾਪਤੀ।
ਇਸ ਕਹਾਣੀ ਨੂੰ ਮੈਂ ਹੋਰ ਜ਼ਿਆਦਾ ਲੰਮਾ ਖਿੱਚਣਾ ਚਾਹੁੰਦੀ ਸੀ, ਪਰ ਉਸ ਨਾਲ ਅਸਲੀਅਤ ਤੋਂ ਦੂਰ ਚਲੇ ਜਾਣੀ ਸੀ ਇਹ ਕਹਾਣੀ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਦਾ ਕਿ ਜਦੋਂ ਮੈਂ ਕਿਸੇ ਦੀ ਅਸਲ ਜ਼ਿੰਦਗੀ ਤੇ ਕਹਾਣੀ ਲਿਖਾਂ ਤਾਂ ਕਹਾਣੀ ਮੈਨੂੰ ਦੱਸੇ ਜਾਂ ਭੇਜੇ ਹੋਏ ਮੈਟਰ ਦੇ ਇਰਦ ਗਿਰਦ ਹੀ ਰਹੇ। ਬਾਕੀ ਮੈਂ ਉਮੀਦ ਕਰਦਾ ਹਾਂ ਕਿ ਮੇਰੀਆਂ ਬਾਕੀ ਕਹਾਣੀਆਂ ਵਾਂਗ ਇਹ ਕਹਾਣੀ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸੁਨੇਹਾ ਤੁਸਾਂ ਸਭ ਨੇ ਆਪ ਲੈਣਾ ਇਸ ਕਹਾਣੀ ਵਿੱਚੋਂ ਕਿ ਆਪਣੇ ਬੱਚਿਆਂ ਦਾ ਰਿਸ਼ਤਾ ਕਰਨ ਵਿੱਚ ਕਦੇ ਵੀ ਕਾਹਲ ਨਹੀਂ ਕਰਨੀ ਚਾਹੀਦੀ। ਵਿਚੋਲਿਆਂ ਤੇ ਅੱਖਾਂ ਮੀਚ ਕੇ ਯਕੀਨ ਕਰਨ ਵਾਲੇ ਜ਼ਮਾਨੇ ਵਿੱਚੋਂ ਬਾਹਰ ਆ ਜਾਓ। ਖੁਦ ਥੋੜ੍ਹੇ ਹੱਥ ਪੈਰ ਮਾਰਨੇ ਸਿੱਖੋ, ਜੇਕਰ ਆਪਣੇ ਬੱਚਿਆਂ ਨੂੰ ਅਗਾਂਹ ਖੁਸ਼ ਦੇਖਣਾ ਚਾਹੁੰਦੇ ਹੋ। ਬਾਕੀ ਜੇ ਪੰਚਾਇਤਾਂ, ਥਾਣੇ ਤੇ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਪੈਣਾ ਤਾਂ ਤੁਰੀ ਚੱਲੋ ਉਸੇ ਭੇਡ ਚਾਲ ਵਿੱਚ। ਭੁੱਲ ਚੁੱਕ ਮਾਫ ਕਰਨੀ। ਕਹਾਣੀ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ ਆਪ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਵਿੱਚ। ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।